ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਜਿਹੜੇ ਇੰਡੀਆ ਵਿੱਚ ਵਿਆਹ ਹੁੰਦੇ ਨਾ ਕੈਨੇਡਾ ਵਾਸਤੇ, ਉਹ ਕੁੜੀ ਲੱਭਦੇ ਕਿਸੇ ਨੇ ਆਈਲੈਟਸ ਕੀਤੀ ਹੋਵੇ ਅਤੇ ਮੁੰਡੇ ਵਾਲੇ ਪੈਸੇ ਲਗਾ ਦਿੰਦੇ ਵੇ ਅਤੇ ਕੁੜੀ ਸਟੂਡੈਂਟ ਵੀਜ਼ੇ 'ਤੇ ਕੈਨੇਡਾ ਚਲੀ ਜਾਂਦੀ ਹੈ ਅਤੇ ਮੁੰਡੇ ਵਾਲੇ ਫਿਰ ਉਮੀਦ ਕਰਦੇ ਵੀ ਕੁੜੀ ਜਾਂਦਿਆਂ ਮੰਗਾ ਲਏਗੀ ਸਾਨੂੰ, ਅਤੇ ਕਈ ਵਾਰੀ ਕਿੰਨਾ ਕਿੰਨਾ ਚਿਰ ਵੇਟ ਹੋ ਜਾਂਦੀ ਹੈ ਅਤੇ ਨਾ ਕੁੜੀ ਮੰਗਵਾਉਂਦੀ ਹੈ ਅਤੇ ਮੁੰਡੇ ਵਾਲੇ ਪਿੱਛੇ ਬੜੇ ਡਿਪਰੈਸ਼ਨ ਚਲੇ ਜਾਂਦੇ ਵੇ। ਉਹ ਇਹ ਨਹੀਂ ਸੋਚਦੇ ਵੀ ਇਹ ਇੱਕ ਕਿਸਮ ਦਾ ਕੰਟਰੈਕਟ ਮੈਰਿਜ ਹੈਗੀ ਹੈ। ਅਸੀਂ ਆਪਣਾ ਲਾਲਚ ਵੇਖਿਆ ਵੀ ਕੁੜੀ ਦੇ ਪੈਸੇ ਲਗਾਏ ਵੀ ਮੁੰਡਾ ਪੱਕਾ ਹੋ ਜਾਏਗਾ, ਅਤੇ ਕੁੜੀਆਂ ਨੇ ਆਪਣਾ ਲਾਲਚ ਵੇਖਿਆ ਵੀ ਮੁਫ਼ਤ 'ਚ ਪੈਸੇ ਲਾਉਣ ਵਾਲੇ ਮੁੰਡੇ ਮਿਲੇ ਵੇ ਅਤੇ ਪਹਿਲਾਂ ਤਾਂ ਕੁੜੀ ਭੇਜੋ ਕੈਨੇਡਾ, ਬਾਅਦ 'ਚ ਵੇਖੀ ਜਾਊਗੀ। ਇਹ ਸੇਮ ਉਹ ਚੱਕਰ ਹੈਗਾ ਜੀ, ਜਿਵੇਂ ਤੁਸੀਂ ਚਾਈਨਾ ਦਾ ਸਮਾਨ ਖਰੀਦਦੇ ਹੋ ਨਾ, ਗਰੰਟੀ ਕੋਈ ਨਹੀਂ ਹੁੰਦੀ, 6 ਮਹੀਨੇ ਚੱਲ ਜੇ, ਸਾਲ ਚੱਲ ਜੇ, 2 ਸਾਲ ਚੱਲ ਜੇ, ਨਾ ਵੀ ਚੱਲੇ। ਇਹੋ ਚੱਕਰ ਹੈਗਾ ਜੀ ਕੈਨੇਡਾ ਵਾਲੇ ਵਿਆਹ ਦਾ, ਚੱਲੇ ਸਾਲ, ਨਾ ਚੱਲੇ ਤੇ ਨਾ ਚੱਲੇ। Thank you very much.